ਮਸਲਾ ਕਹਿੰਦੇ ਇੱਕ ਫੈਕਟਰੀ ਦੇ ਪ੍ਰਦੂਸ਼ਣ ਦਾ, ਕੀ ਰਿਹਾਇਸ਼ੀ ਏਰੀਏ ਦੇ ਵਿੱਚ ਫੈਕਟਰੀ ਬਣ ਸਕਦੀ ਹੈ? ਤਾਂ ਤਸਵੀਰਾਂ 'ਚ ਦੇਖ ਸਕਦੇ ਹੋ, ਇਧਰਲੀ ਸਾਈਡ ਆ ਜਿਹੜਾ ਲੋਕਾਂ ਦੀ ਰਿਹਾਇਸ਼ ਹੈ, ਮਕਾਨ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ, ਕਾਫੀ ਮਕਾਨ ਹੈ ਜਿਹੜੇ ਬਣੇ ਹੋਏ ਨੇ। ਇਹ ਰਿਹਾਇਸ਼ੀ ਏਰੀਏ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਜੇ ਥੋੜਾ ਜਿਹਾ ਕੈਮਰਾ ਇਧਰਲੀ ਸਾਈਡ ਘੁਮਾ ਦਿੱਤਾ ਜਾਵੇ ਤਾਂ ਸਾਹਮਣੇ ਬਣੀ ਹੋਈ ਹੈ ਇਹ ਫੈਕਟਰੀ। ਇਹ ਫੈਕਟਰੀ ਨੂੰ ਕਿਹਨੇ ਮਨਜ਼ੂਰੀ ਦਿੱਤੀ ਹੈ? ਕਹਿੰਦੇ ਮਨਜ਼ੂਰੀ ਦਿੱਤੀ ਹੈ ਸਟੇਟ ਨੇ। ਕੀ ਸਟੇਟ ਨੇ ਹਵਾ 'ਚ ਬੈਠ ਕੇ ਇਹ ਮਨਜ਼ੂਰੀ ਦੇ ਦਿੱਤੀ ਜਾਂ ਇੱਥੇ ਆ ਕੇ ਚੈਕਿੰਗ ਕੀਤੀ ਸੀ? ਦੱਸਿਆ ਜਾ ਰਿਹਾ ਇੱਥੇ ਨੇੜੇ ਸਕੂਲ ਵੀ ਨੇ ਤੇ ਇੱਕ ਸਾਹਮਣੇ ਆ ਮਕਾਨ ਬਣਿਆ ਹੋਇਆ, ਜਿਹੜਾ ਇਹ ਮਾਲਕ ਇਸ ਨੂੰ ਛੱਡ ਕੇ ਚਲਾ ਗਿਆ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ, ਮਾਲਕ ਦੇ ਨਾਲ ਵੀ ਗੱਲਬਾਤ ਕਰਾਂਗੇ, ਆਖਰਕਾਰ ਮਕਾਨ ਛੱਡਣ ਦਾ ਕਾਰਨ ਕੀ ਰਿਹਾ? ਇੰਨਾ ਸੋਹਣਾ ਮਕਾਨ ਬਣਿਆ ਹੋਇਆ ਪੱਕਾ, ਕਿੰਨਾ ਪੈਸਾ ਲਾਇਆ ਹੋਊਗਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੱਥਰ ਲੱਗਿਆ ਹੋਇਆਗਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਕੀ ਕਾਰਨ ਹੈ? ਸਟੇਟ ਨੇ ਮਨਜ਼ੂਰੀ ਦਿੱਤੀ ਹੈ, ਲੋਕਾਂ ਦਾ ਕਹਿਣਾ ਹਵਾ ਦੇ ਵਿੱਚ ਬੈਠ ਕੇ ਮਨਜ਼ੂਰੀ ਦੇ ਦਿੱਤੀ, ਪਰ ਮੌਕੇ ਤੇ ਆ ਕੇ ਇੱਥੇ ਮੌਕਾ ਨਹੀਂ ਦੇਖਿਆ। ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਰਾਮਾ ਮੰਡੀ। ਨਾਮ ਹੈ ਬਾਈ ਆਪਣਾ?
ਮਲਕੀਤ ਸਿੰਘ।
ਕਿਹੜਾ ਪਿੰਡ ਹੈ?
ਕਮਾਲੂ ਜੀ।
ਮਲਕੀਤ ਸਿੰਘ, ਤੁਹਾਡੇ ਇੱਕ ਫੈਕਟਰੀ ਨੂੰ ਲੈ ਕੇ ਇੱਥੇ ਧਰਨਾ ਚੱਲੀ ਜਾਂਦਾ, ਤਿੰਨ ਦਿਨ ਹੋ ਗਏ।
ਹਾਂਜੀ।
ਦੱਸਿਆ ਜਾ ਰਿਹਾ ਵੀ ਤੁਸੀਂ ਵੀ ਇੱਥੇ ਕੋਈ ਮਕਾਨ ਪਾਇਆ ਸੀ, ਉਹਦੇ 'ਚ ਰਹਿ ਨਹੀਂ ਰਹੇ।
ਮਕਾਨ ਮੇਰੇ ਮੰਨ ਲਓ ਫੈਕਟਰੀ ਕਰਕੇ ਮੰਨ ਲਓ ਬੱਚੇ ਨਿੱਕੇ ਨਿੱਕੇ ਬੱਚੇ ਜੀ, ਬਹੁਤ ਜ਼ਿਆਦਾ ਮੁਸ਼ਕ ਆਉਂਦੀ ਹੈ ਵੀ ਇੱਥੇ ਖੇਤ ਵੀ ਖੜਨਾ ਔਖਾ ਹੈਗਾ।
ਹੂੰ ਹੂੰ
ਆਹ ਨਾਲ ਮਕਾਨ ਨਾਲ ਹੀ ਆ ਗਿਆ ਜੀ, ਇਸ ਕਰਕੇ ਛੱਡ ਕੇ ਹੁਣ ਪਿੰਡ ਜਾਣਾ ਪੈ ਗਿਆ ਦੁਬਾਰੇ ਜੀ।
ਅੱਛਾ, ਮਕਾਨ ਤੇ ਪੈਸਾ ਲਾਇਆ ਸੀ ਫਿਰ ਇੱਥੇ?
ਪੈਸਾ ਅੱਠ ਦਸ ਲੱਖ ਰੁਪਏ ਲਾਏ ਹੁਣ, ਉਹ ਛੱਡਣਾ ਪੈ ਗਿਆ, ਮੁਸ਼ਕ ਬਹੁਤ ਜ਼ਿਆਦਾ ਆਉਂਦੀ ਹੈ ਇਹਨਾਂ ਦੀ।
ਹਾਂ। ਅੱਛਾ, ਫਿਰ ਪਿੰਡ ਚਲੇ ਗਏ?
ਹਾਂ, ਪਿੰਡ ਦੁਬਾਰੇ ਪਿੰਡ ਚਲੇ ਗਏ ਜੀ।
ਹੋਰ ਕਿੰਨੀ ਕੁ ਸਮੱਸਿਆ ਆਉਂਦੀ ਹੈ ਇੱਥੇ?
ਇੱਥੇ ਖੜੀ ਦਾ ਨਹੀਂ, ਦਸ ਮਿੰਟ ਖੇਤ ਮਸਾਂ ਆਉਣੇ, ਦਸ ਮਿੰਟ ਜਲਾ ਕੇ ਫਿਰ ਭੱਜਣੇ, ਸਾਰਾ ਦਿਨ ਮੁਸ਼ਕ ਮਾਰੀ ਜਾਂਦੀ ਹੈ ਐਗਰੀ ਦੀ।
ਅੱਛਾ।
ਕੋਈ ਇਹਨਾਂ ਕੋਲ ਉਹ ਨਹੀਂ, ਕੋਈ ਸੇਫਟੀਆਂ ਨਹੀਂ ਇਹਨਾਂ ਦੀਆਂ, ਕੋਈ ਵਾਸਤਾ ਨਹੀਂ।
ਹੂੰ ਕੋਈ ਜ਼ਮੀਨ ਵੀ ਡਬਲ ਨੂੰ ਦੇਣ ਨੂੰ ਕਹਿੰਦੇ?
ਹਾਂ, ਜ਼ਮੀਨ ਇਹਨਾਂ ਕੋਲੇ ਜੀ ਗ੍ਰੀਨਰੀ ਲਾਉਣ ਨੂੰ ਕੋਈ ਜਗ੍ਹਾ ਨਹੀਂ।
ਹਾਂ।
ਮੰਨ ਲਓ ਆਸੇ ਪਾਸੇ ਲੋਕਾਂ ਤੋਂ ਮੰਗ ਰਹੇ ਆ ਵੀ ਤੁਹਾਨੂੰ ਡਬਲ ਦੇ ਕੇ ਦੇ ਦਾਂਗੇ ਆਹ ਦਰਖਤ ਲਾਉਣ ਨੂੰ, ਪਰ ਇਹਨਾਂ ਨੂੰ ਕੋਈ ਜਗ੍ਹਾ ਨਹੀਂ ਦੇ ਰਿਹਾ ਦਰਖਤਾਂ ਨੂੰ ਵੀ। ਨਾ ਤਾਂ ਇਹਨਾਂ ਕੋਲ ਕੋਈ ਦਰਖਤਾਂ ਨੂੰ ਜਗ੍ਹਾ ਹੈ, ਪਾਣੀ ਤਾਂ ਆਏ ਥੱਲੇ ਮੰਨ ਲਓ ਧਰਤੀ 'ਚ ਪਾ ਰਹੇ ਆ ਪਾਣੀ ਵੀ, ਨਾ ਇਹਨਾਂ ਕੋਲੇ ਪਾਣੀ ਦੇ ਨਿਕਾਸੀ ਦਾ ਕੋਈ ਸਾਧਨ ਨਹੀਂ ਇਹਨਾਂ ਕੋਲੇ, ਨਾ ਇਹਨਾਂ ਕੋਲੇ ਕੋਈ ਮਾੜਾ ਆਹ ਟਰਾਂਸਪੋਰਟ ਵਾਸਤੇ ਜਗ੍ਹਾ ਹੈਗੀ ਇਹਨਾਂ ਦੇ ਟਰੱਕ ਵਗੈਰਾ ਖਿਲਾਰਨ ਨੂੰ, ਉਹ ਵੀ ਮੰਨ ਲਓ ਸੜਕ ਤੇ ਖੜਦੇ ਜ਼ਿਆਦਾ ਇਹਨਾਂ ਦੇ। ਆਵਾਜਾਈ ਨੂੰ ਬੱਚੇ ਜਾਂਦੇ ਸਾਡੇ, ਆਵਾਜਾਈ ਦਾ ਵੀ ਬਹੁਤ ਜ਼ਿਆਦਾ ਦਿੱਕਤ ਪੈਂਦੀ ਸਾਨੂੰ।
ਅੱਛਾ, ਤੁਸੀਂ ਖੇਤ ਆਉਣੇ ਹੋ ਕਈ ਵਾਰੀ, ਕੰਮ ਧੰਦੇ ਵਾਲਿਆਂ ਨੂੰ ਲੈ ਕੇ ਆਉਣੇ ਹੋ, ਫਿਰ ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਆਉਂਦੀ ਮੁਸ਼ਕ, ਕੰਮ ਧੰਦੇ ਵਾਲੇ ਵੀ ਆਉਣੋਂ ਹਟ ਗਈ, ਦਿਹਾੜੀਆਂ ਵੀ ਆਉਣੋਂ ਹਟ ਗਏ ਆਸੇ ਪਾਸੇ, ਕਹਿੰਦੇ ਜੀ ਜ਼ਿਆਦਾ ਮੁਸ਼ਕਲ ਕਰਕੇ ਵੀ ਹੋਰ ਪਾਸੇ ਦਿਹਾੜੀਏ ਵਗਦੇ, ਸਾਡੇ ਖੇਤਾਂ 'ਚ ਨਹੀਂ ਆਉਂਦੇ ਜੀ ਦਿਹਾੜੀਏ ਵੀ।
ਅੱਛਾ।
ਸਾਰੀ ਸੜਕ ਬੰਦ ਰੱਖੀ ਹੈ ਜੀ। ਮੰਨ ਲਓ ਕਬੂਤਰ ਵਗੈਰਾ ਕੋਈ ਚੀਜ਼ ਦੇ ਦੇਖ ਲਓ, ਇੱਥੇ ਅੱਗੇ ਬਹੁਤ ਜ਼ਿਆਦਾ ਕਬੂਤਰ ਵਗੈਰਾ ਸੀ, ਕੋਈ ਇੱਥੇ ਕਬੂਤਰ ਨਹੀਂ ਦੇਖਣ ਨੂੰ, ਸਭ ਕਾਲੇ ਹੋ ਡਿੱਗ ਡਿੱਗ ਮਰੀ ਜਾਂਦੇ ਆ ਇੱਥੇ।
ਤਾਂ ਅਸੀਂ ਉਸ ਹਿਸਾਬ ਨਾਲ ਚੱਲਾਂਗੇ।
ਇੱਕ ਤਾਂ ਸਰ ਇਹ ਪੁੱਛਦੇ ਆ ਵੀ ਇਹ ਰਾਈਟ ਹੈ ਵੀ ਚੱਲ ਸਕਦੀ ਹੈ?
ਰਾਈਟ ਕਿਸ ਹਿਸਾਬ ਨਾਲ ਕਹਿੰਦੇ ਹੋ?
ਵੀ ਇਹ ਚਲਾ ਸਕਦੇ, ਮਤਲਬ ਪ੍ਰਦੂਸ਼ਣ ਹੈ, ਹੋ ਸਕਦਾ ਹੈ ਵਾਤਾਵਰਨ।
ਨਹੀਂ, ਜਿਹੜੇ ਦੇਖੋ ਮੈਂ ਹੁਣ ਫੈਕਟਰੀ ਇਸ ਟਾਈਮ ਬੰਦ ਹੈ,
ਚਾਰ ਦਿਨ ਹੋ ਗਏ।
ਠੀਕ ਹੈ ਜੀ, ਤੇ ਮੈਂ ਜਿਹੜੇ ਇਕਵਿਪਮੈਂਟ ਆ ਮੈਂ ਤਾਂ ਸਿਰਫ ਉਹੀ ਵੈਰੀਫਾਈ ਕਰ ਸਕਦਾ ਵੀ ਉਹ ਸਹੀ ਲੱਗੇ ਹੋਏ ਆ, ਆਪਸ 'ਚ ਜੁੜੇ ਆ ਕਿ ਨਹੀਂ ਜੁੜੇ।
ਠੀਕ ਹੈ ਸਰ।
ਤੇ ਉਹ ਮੈਂ ਚੈੱਕ ਕੀਤੇ।
ਉਹ ਲੱਗੇ ਹੋਏ ਆ। ਜਿਹੜੇ ਮਿਨੀਮਮ ਰਿਕੁਆਇਰ ਇਹਨਾਂ ਦੇ ਹੈਗੇ ਆ ਵੀ ਲੱਗੇ ਹੋਣੇ ਚਾਹੀਦੇ ਆ, ਉਹ ਤਾਂ ਲੱਗੇ ਹੋਏ ਆ।
ਜਿਹੜਾ ਜੀ ਐਨਜੀਟੀ ਕਹਿੰਦਾ ਵੀ ਗ੍ਰੀਨ ਬੈਲਟ ਚਾਹੀਦੀ ਹੈ।
ਹਾਂਜੀ।
ਜੀ ਜਿਹੜੀ ਮਾਰੂ ਫੈਕਟਰੀਆਂ ਲੱਗਦੀਆਂ।
ਅੰਦਰ ਗ੍ਰੀਨ ਬੈਲਟ ਤਿੰਨ ਪਾਸੇ ਲੱਗੀ, ਇੱਕ ਪਾਸੇ ਬਾਹਰ ਲਵਾਈ ਵੀ ਹੈ ਜੀ।
ਗ੍ਰੀਨ ਬੈਲਟ ਜੀ
ਅੰਦਰਲੇ ਪਾਸੇ ਲੱਗੇ ਹੋਏ ਆ ਬੂਟੇ।
ਅੰਦਰ ਉਹਦੇ ਨਾਲ ਤਾਂ ਨਹੀਂ ਗ੍ਰੀਨ ਬੈਲਟ।
ਇੱਧਰ ਚਾਹੀਦੇ ਜੀ ਵਾਸਤੇ।
ਗ੍ਰੀਨ ਬੈਲਟ
ਇੱਕ ਮਿੰਟ, ਤੁਸੀਂ
ਜਿਹੜੀ ਰਿਕੁਆਇਰਮੈਂਟਸ ਹੈਗੀਆਂ ਗਾਈਡਲਾਈਨ ਦੇ ਹਿਸਾਬ ਨਾਲ, ਉਹ ਅਸੀਂ ਪੂਰੀਆਂ ਕਰਾਈਆਂ ਹੋਈਆਂ। ਕਈ ਵਾਰੀ ਜੇ ਫੇਰ ਵੀ ਚੀਜ਼ਾਂ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਉਹਨੂੰ ਦੇਖਿਆ ਜਾਂਦਾ ਵੀ ਹੋਰ ਕੀ ਕਰਾ ਸਕਦੇ ਆ ਐਡੀਸ਼ਨਲ। ਤਾਂ ਉਹ ਹੁਣ ਇਹਨਾਂ ਨੂੰ ਉਸ ਹਿਸਾਬ ਨਾਲ ਦੇਖਾਂਗੇ ਕਿ ਵੀ ਸਮੈਲ ਜਿਹੜੀ ਹੈਗੀ ਹੈ, ਮੇਨ ਸਮੈਲ ਦੀ ਜਿਹੜੀ ਪ੍ਰੋਬਲਮ ਹੈ ਤੁਹਾਡੇ ਵੱਲੋਂ ਦੱਸੀ ਗਈ।
ਸਰ, ਇਹ ਵਿਜ਼ਿਟ ਦਾ ਸਾਨੂੰ ਕੁਝ ਲਿਖ ਕੇ ਦੇ ਕੇ ਜਾਵਾਂਗੇ?
ਨਹੀਂ, ਲਿਖ ਕੇ ਤਾਂ ਮੈਂ ਆਪਦੀ ਰਿਪੋਰਟ ਬਣਾਈ ਹੈ ਜੀ, ਉਹ ਹਾਇਰ ਅਥਾਰਟੀ ਨੂੰ ਭੇਜੀ।
ਉਹ ਸਾਨੂੰ ਕਾਪੀ ਉਧਰੋਂ ਮਿਲ ਜੂਗੀ ਆਰਟੀਏ।
ਸਰ, ਸਾਡੇ ਨਾਲ ਇੱਥੇ ਕਈ ਵਾਰੀ ਅਸੀਂ ਦੇਖਿਆ ਜੀ, ਦੀਵਾਲੀ ਵੇਲੇ ਨਾ ਜੀ ਕਿਸੇ ਦੀ ਕੋਕ ਕੋਕ ਵੀ ਐਕਸਪਾਇਰ ਪਿਆ ਹੋਵੇ ਨਾ ਦੁਕਾਨ ਤੇ ਜੀ, ਤੇ ਉਹਦੇ ਆ ਕੇ ਨਾ ਜੀ ਉਹਦੇ ਤੇ ਸੀਲ ਲਾ ਜਾਂਦੇ ਜੀ, ਉਹਨੂੰ ਬਲੌਕ ਕਰ ਜਾਂਦੇ ਆ ਜੀ। ਤੇ ਇਹਨੂੰ ਤੁਸੀਂ ਕਹਿ ਰਹੇ ਆ ਵੀ ਇਹ ਹੌਲੀ ਹੌਲੀ ਸੁਧਾਰੂ ਹੈ ਜੀ, ਇਹਨੂੰ ਸਾਲ ਡੇਢ ਸਾਲ ਤਾਂ ਹੋ ਗਿਆ ਜੀ ਇਹਨੂੰ ਚੱਲੀ ਜਾਂਦੇ ਨੂੰ। ਸਾਨੂੰ ਇਹਨੇ ਤਪਾ ਛੱਡਿਆ ਉੱਥੇ ਜੀ, ਖੜਨ ਨੂੰ ਥਾਂ ਨਹੀਂ ਜੀ ਸਾਡੇ।
ਔਖੇ ਕਰਕੇ
ਇਹਨੂੰ ਕਮ ਸੇ ਕਮ ਇਹਨੂੰ ਸੀਲ, ਇਹਨੂੰ ਕੀ ਕੀ ਪਤਾ ਇਹਨੂੰ ਸੀਲ ਕਰੋ ਨਾ ਜੀ।
ਉਹਨਾਂ ਦੀ ਇੰਨੀ ਸਮੈਲ ਆ ਰਹੀ ਸੀਗੀ ਕਰਕੇ ਗੱਡੀਆਂ ਕੱਢੀਆਂ ਇਹਨਾਂ ਨੇ ਕੈਮੀਕਲ ਦੀਆਂ।
ਕੈਮੀਕਲ ਤਾਂ ਨਹੀਂ ਹੈ, ਤੇਲ ਇਹਦੇ ਵਿੱਚ ਬੰਦ ਹੈ।
ਫਿਰ ਉਹ ਉਸ ਦੀ ਸਮੈਲ ਹੈ ਜੀ, ਉਹਦੀ ਸਮੈਲ ਇੱਥੋਂ ਕਮਾਲੂ ਪਿੰਡ ਹੈ, ਇੱਕ ਕਿਲੋਮੀਟਰ ਤੇ ਹੈ ਜੀ।
ਫਿਰ ਇਹ ਟੈਂਕੀਆਂ ਜਿਹੜੀਆਂ ਜੀ ਦੀਆਂ ਇੱਥੇ ਬਾਹਰ ਡੋਲਦੇ ਜੀ ਇਹ ਪਰ ਪਰ।
ਰੋਟੀ ਨਹੀਂ ਖਾ ਸਕਦਾ ਸ਼ਾਮ ਨੂੰ ਜੀ ਕੋਈ।
ਨਹੀਂ, ਰਿਹਾਇਸ਼ੀ ਏਰੀਆ ਤੇ ਲੀਗਲ ਹੈ ਜੀ?
ਨਹੀਂ, ਰਿਹਾਇਸ਼ੀ ਏਰੀਆ ਨਹੀਂ ਹੈ ਜੀ, ਇੰਡਸਟਰੀਅਲ ਏਰੀਆ।
ਨਹੀਂ, ਇੰਡਸਟਰੀਅਲ ਏਰੀਆ ਇੱਥੇ ਤੁਸੀਂ ਜਦੋਂ ਪਹਿਲਾਂ ਵਿਜ਼ਿਟ ਕੀਤਾ, ਉਹ ਚਾਰ ਚੁਫੇਰੇ ਰਿਸ਼ਤਾ
ਘਰ ਤੇ ਸਕੂਲ ਹੈ ਜੀ, ਟੌਪ ਦੇ ਸਕੂਲ ਹੈ ਜੀ ਦੋ।
ਜ਼ੋਨ ਸਰਕਾਰ ਨੇ ਉਹਨੂੰ ਇੰਡਸਟਰੀਅਲ ਕੱਟਿਆ।
ਨਹੀਂ, ਉਹ ਸਹੀ ਹੈ ਸਰ।
ਹਾਂਜੀ।
ਪਰ ਨੇੜੇ ਟੌਪ ਦੇ ਸਕੂਲ ਹੈ ਜੀ, ਤੁਸੀਂ ਵੀ ਤਾਂ ਵਿਜ਼ਿਟ ਕੀਤਾ ਉਹ ਪਹਿਲਾਂ ਇਹਨਾਂ ਨੂੰ।
ਸ਼ਹਿਰ ਦੇ ਨਾਲ ਆ ਜਮਾਂ।
ਪਰਮਿਸ਼ਨ ਦਿੱਤੀ ਹੋਈ ਹੈ, ਸਟੇਟ ਵੱਲੋਂ ਇੱਕ ਪਰਮਿਸ਼ਨ ਹੁੰਦੀ ਹੈ ਜਿਸ ਤੋਂ ਬਾਅਦ ਹੀ ਉਹ ਕਰ ਸਕਦੇ।
ਜੀ ਬਿਲਕੁਲ, ਸਟੇਟ ਨੇ ਪਰਮਿਸ਼ਨ ਦਿੱਤੀ। ਮਤਲਬ ਤੁਸੀਂ ਵਿਜ਼ਿਟ ਕੀਤਾ, ਤੁਸੀਂ ਉਹਦੇ ਅਗੇਂਸਟ ਜਾਂ ਉਹਦੇ ਪੱਖ 'ਚ ਕੁਝ ਨਹੀਂ ਲਿਖਿਆ ਜੀ ਵੀ ਇੱਥੇ ਰਿਹਾਇਸ਼ੀ ਏਰੀਆ ਜਾਂ ਇੱਥੇ ਰਿਹਾਇਸ਼ ਆ ਜਾਂ ਨੇੜੇ ਸਕੂਲ ਹੈ?
ਇੰਡਸਟਰੀਅਲ ਜ਼ੋਨ ਹੀ ਕੱਟਿਆ ਹੋਇਆ ਨਹੀਂ ਸਰਕਾਰ ਨੇ, ਰੈਜ਼ੀਡੈਂਸ਼ੀਅਲ ਜ਼ੋਨ ਨਹੀਂ ਕੱਟਿਆ।
ਉਹ ਤਾਂ ਆਏ ਨਹੀਂ ਜੀ, ਉਹ ਤਾਂ ਕਾਗਜ਼ਾਂ 'ਚ ਤਾਂ ਉੱਥੇ ਹੀ ਕੱਟਿਆ ਗਿਆ ਜੀ। ਇੱਕ ਮਿੰਟ ਮੈਂ ਦੱਸ, ਜਿਹੜਾ ਇੰਡਸਟਰੀਅਲ ਜ਼ੋਨ ਕੱਟਿਆ ਗਿਆ ਜੀ, ਉਹ ਤਾਂ ਉੱਪਰ ਹਵਾ 'ਚ ਬਹਿ ਕੇ ਕੱਟਿਆ ਗਿਆ, ਜਿੱਥੇ ਕਿਸੇ ਨੇ ਆ ਕੇ ਦੇਖੇ ਨਹੀਂ। ਇੱਕ ਮਿੰਟ ਜੀ, ਇੱਕ minute. Star plus school industrial area ਦੇ ਵਿੱਚ ਹੈ ਜੀ, ਡੀਏਵੀ ਸਕੂਲ ਇੰਡਸਟਰੀ ਏਰੀਆ ਦੇ ਵਿੱਚ ਹੈ ਜੀ, ਠੀਕ ਹੈ। ਇੱਥੇ ਕਨੋਲੀ ਆ, ਉਹ ਇੰਡਸਟਰੀਅਲ ਏਰੀਆ ਦੇ ਵਿੱਚ ਹੈ ਜੀ, ਠੀਕ ਹੈ। ਕਮ ਸੇ ਕਮ ਆ ਇੱਥੇ ਹੁਣ ਕ- ਫੇਰ ਆ ਕਨੌਲੀ ਰਾਮਾ ਮੰਡੀ ਇੱਥੋਂ ਸਿਰਫ ਦੋ ਸੌ ਮੀਟਰ ਹੈ, ਆ ਸਾਹਮਣੇ ਰਾਮਾ ਮੰਡੀ ਦੇ ਘਰ ਹੈ ਜੀ, ਠੀਕ ਹੈ। ਉਹਦੇ ਨਾਲ ਜੀ ਇੰਡਸਟਰੀ, ਇਹ ਕਿੱਦਾਂ ਹੋ ਸਕਦਾ ਜੀ ਕਿ ਸਕੂਲ ਦੇ ਨਾਲ ਫੈਕਟਰੀ? ਇਹ ਇਹ ਕਿਵੇਂ ਇੱਕ ਚੀਜ਼ ਹੋਊ ਨਾ?
ਤੁਸੀਂ ਉਹ ਡਿਸਟ੍ਰਿਕਟ ਟਾਊਨ ਪਲੈਨਰ ਦੇਖਦੇ ਨੇ, ਤੁਸੀਂ ਉਹਨਾਂ ਨਾਲ ਡਿਸਕਸ ਕਰ ਲਿਓ, ਮੈਨੂੰ ਉਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਹੈ।
ਆਪਾਂ ਤਾਂ ਉਹਨਾਂ ਕੇ ਸਵਾਲ ਕਰ ਲਈ ਜਿਹੜੇ ਇਹਨਾਂ ਦੇ ਲੀਗਲ ਹੈ ਨਾ।
ਜਿਹੜੇ ਜਿਹੜੇ ਮੁੱਦੇ ਮੈਂ ਦੇਖ ਸਕਦਾ ਡਿਪਾਰਟਮੈਂਟ।
ਇੱਕ ਇੱਕ ਮੇਨ ਮੇਨ ਮੁੱਦਾ ਇਹ ਸੀਗਾ ਤੁਹਾਡਾ ਜਿਹੜਾ ਪਾਣੀ ਵਾਲਾ ਸੀਗਾ। ਪਾਣੀ ਦਾ ਤਾਂ ਅਸੀਂ ਜਾ ਕੇ ਦੇਖ ਕੇ ਆਏ ਹਾਂ, ਇਹ ਵੀ ਨਾਲ ਸੀ ਬਾਈ ਜੀ ਸਾਡੇ। ਪਾਣੀ ਵਾਲਾ ਦਾ ਕਿਤੇ ਕੁਛ ਹੈ ਨਹੀਂ ਪ੍ਰੋਗਰਾਮ ਵੀ ਪਾਣੀ ਪਾਉਂਦੇ ਨੇ ਜਾਂ ਇਦਾਂ ਕਰਦੇ ਠੰਡਾ ਕਰਦੇ, ਜਿਵੇਂ ਤੁਸੀਂ ਕੱਲ ਕਹਿੰਦੇ ਸੀ ਮੈਨੂੰ ਵੀ ਪਾਣੀ ਪਾ ਕੇ ਠੰਡਾ ਕਰ ਦਿੰਦੇ, ਉਹਦੀ ਸਮੈਲ ਆਉਂਦੀ ਹੈ। ਪਾਣੀ ਵਾਲਾ ਤਾਂ ਕੋਈ ਮਕਸਦ ਕਿਤੇ ਯੂਜ਼ ਹੀ ਨਹੀਂ ਹੁੰਦਾ ਪਾਣੀ।
ਨਹੀਂ ਜੀ ਨਹੀਂ, ਇੱਕ ਮਿੰਟ, ਇੱਕ ਮਿੰਟ। ਕੱਲ ਸਾਨੂੰ ਖੁਦ ਮਾਲਕਾਂ ਨੇ ਇਹ ਗੱਲ ਕਹੀ ਹੈ।
ਅੱਜ ਸੁਬਾਹ
ਇੱਕ ਨਹੀਂ, ਸੁਬਾਹ ਜਿਹੜਾ ਸਾਡਾ ਪਾਣੀ ਵਾਲਾ ਪ੍ਰੋਸੀਜਰ ਹੈ, ਕਹਿੰਦਾ ਉਹ ਤਾਂ ਸਾਡੀਆਂ ਬੰਬੀਆਂ ਚੱਲਦੀਆਂ ਤੇ ਉਹ ਪਾਣੀ ਉਹਦੇ ਵਿੱਚ ਉੱਤੇ ਪੰਪਾਂ ਤੇ ਪੈਂਦਾ, ਉਹ ਫਿਰ ਠੰਡੇ ਹੁੰਦੇ ਨਾ, ਉਹ ਪਾਣੀ ਉੱਥੇ ਜਮ੍ਹਾਂ ਹੁੰਦਾ, ਉਹੀ ਪਾਣੀ ਉਹ ਬਾਹਰ ਆਇਆ ਪਿਆ।
ਆ ਬਾਹਰ ਡੱਗ ਬਣਿਆ ਜੀ।
ਉਹ ਇੱਕ ਮਿੰਟ, ਜਿਹੜੀਆਂ ਡੱਗੀਆਂ, ਇੱਕ ਹੋਰ ਹੈ ਜੀ, ਰਿਫਾਈਨਰੀ ਵਾਲਾ ਸੂਆ ਹੈ, ਇੱਕ ਮਿੰਟ, ਆ ਰਿਫਾਈਨਰੀ ਵਾਲਾ ਸੂਆ ਹੈ, ਉਹਦੇ ਵਿੱਚ ਇੱਥੋਂ ਇਹ ਡੱਗੀਆਂ ਇੰਨੀਆਂ ਫਲੈਸ਼ਾਂ ਨਹੀਂ ਭਰਦੇ ਥੱਲੋਂ, ਉਹ ਡੱਗੀਆਂ ਨਾਲ ਪਾਣੀ ਚੱਕ ਚੱਕ ਇੱਥੋਂ ਹੌਦੀਆਂ ਚੋਂ ਇਹ ਸੂਏ 'ਚ ਪਾਉਂਦਾ ਰਿਹਾ। ਜਾਂ ਸੂਏ 'ਚ ਇਤਰਾਜ਼ ਕੀਤਾ ਤਾਂ ਉੱਥੋਂ ਤਾਂ ਹਟ ਗਏ ਜੀ ਇਹ। ਫਿਰ ਆ ਇੱਥੇ ਕਾਲਾ ਗੁਰਪ੍ਰੀਤ ਨਾਲ ਬਾਣ ਆ, ਗੁਰਪ੍ਰੀਤ ਦੇ ਬਾਣ ਦੇ ਨਾਲ ਪਾਉਂਦੇ ਰਹੇ ਜੀ।
ਜਿਹੜਾ ਇਹਨਾਂ ਦਾ ਮੇਨ ਪਾਣੀ ਦਾ ਪ੍ਰੋਸੈਸ ਹੈ, ਉਹ ਜਿਹੜੀ ਲੇਬਰ ਰਹਿੰਦੀ ਹੈ, ਉਹਨਾਂ ਦਾ ਹੀ ਘਰੇਲੂ ਪਾਣੀ ਹੈ।
ਉਹ ਤਾਂ ਨਹੀਂ
ਡੀਐਸਪੀ ਸਾਹਿਬ ਦੇ ਸਾਹਮਣੇ
ਰੋਜ਼ ਥੋੜੀ ਜਿਹੀ ਪੰਜ ਪੰਜ ਡੱਗੀਆਂ ਨਿਕਲਦੀਆਂ ਜੀ।
ਯਾਰ ਉਹ ਤਾਂ ਮੈਂ ਮੈਂ ਨਾ ਇੱਕ ਮਿੰਟ ਬਾਈ ਜੀ, ਤੁਸੀਂ ਦੱਸਿਓ ਮਾੜਾ ਜਿਹਾ।
ਜੀ ਡਿਪਟੀ ਸਾਹਿਬ ਕੋਲੇ ਉਹਨਾਂ ਨੇ ਕਿਹਾ, ਕਹਿੰਦੇ ਜੀ ਅਸੀਂ ਇਹਨੂੰ ਸਟਰੀਮ ਨਾਲ ਉਹ ਗਰਮ ਕਰਕੇ ਫਿਰ ਪਘਲਾਉਂਦੇ ਆ। ਫਿਰ ਸਟਰੀਮ ਕਾਸ ਨਾਲ ਬਣਾਉਂਦੇ ਜੀ ਇਹ?
ਨਾ ਨਾ ਜੀ, ਇੱਕ ਹੋਰ ਜੀ, ਇੱਕ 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 ਹੋਰ ਕਹਿ ਰਹੇ ਆ।
ਸਟਰੀਮ ਤਾਂ ਕਾਸ ਨਾਲ ਬਣਾਉਂਦੇ ਆ? ਫਿਰ ਉਹ ਜਦੋਂ ਟਾਇਰ ਮੱਚਦੇ ਆ ਤੇ ਟਾਇਰਾਂ ਨਾਲ ਪੋਲੂਸ਼ਨ ਨਹੀਂ ਹੁੰਦਾ ਜੀ ਉਹਦਾ?
ਸਰ ਵੀ ਇਹ ਖੁਦ ਕਹਿ ਰਹੇ ਨੇ ਵੀ ਅਸੀਂ ਪਹਿਲਾਂ ਪਾਣੀ ਦੀਆਂ ਟੈਂਕੀਆਂ ਡੋਲਦੇ ਸੀ, ਹੁਣ ਨਹੀਂ ਡੋਲਦੇ। ਤੇ ਅਸੀਂ ਫਿਰ ਪੁੱਛਿਆ ਇਹਨਾਂ ਨੂੰ ਵੀ ਹੁਣ ਉਹ ਪਾਣੀ ਕਿੱਥੇ ਜਾਣ ਲੱਗ ਗਿਆ?
ਰੌਲਾ ਤਾਂ ਸਮੈਲ ਦਾ ਜੀ, ਗੰਦੀ ਸਮੈਲ ਆਉਂਦੀ ਹੈ।
ਸਰ ਇਹ ਤਾਂ ਡੱਗੀ ਦੇਖ ਲਓ, ਡੱਗ ਭਰੇ ਪਿਆ।
ਸਮਰਸੀਬਲ ਮੋਟਰ ਮੰਗਾ ਕੇ ਇੱਥੇ।
ਸਰ ਇਹ ਜਿਹੜੇ ਆਪਣੇ ਇਹ ਕਹਿੰਦੇ ਅਸੀਂ ਤਾਂ ਇੱਕ ਕੁੱਕਰ ਹੈ, ਕਹਿੰਦੇ ਕੁੱਕਰ ਦੇ ਥੱਲੇ ਅਸੀਂ ਹੀਟ ਦਿੰਨੇ ਆ ਵੀ ਅੰਦਰੋਂ ਅ, ਟਾਇਰ ਬੋਇਲ ਹੁੰਦੇ ਆ ਵੀ ਉਹਦੇ ਚੋਂ
ਹੁੰਦੇ ਜੀ, ਉਹ ਮਤਲਬ ਬਿਨਾਂ ਆਕਸੀਜਨ ਦੇ ਵਿੱਚੋਂ।
ਉਹਦੇ ਚ ਉਹਦੇ ਚ ਉਹ ਕਹਿੰਦੇ ਵੀ ਤਾਰ ਅਲੱਗ ਹੋ ਜਾਂਦੀ ਹੈ, ਕਾਰਬਨ ਅਲੱਗ ਤੇ ਤੇਲ ਅਲੱਗ ਨਿਕਲ ਜਾਂਦਾ ਜੀ।
ਹਾਂਜੀ ਹਾਂਜੀ।
ਜਿਹੜਾ ਉਹਨੂੰ ਹੀਟ ਦਿੰਦੇ ਆ, ਉਹ ਕਾਹਦੇ ਨਾਲ ਦਿੰਦੇ ਜੀ?
ਉਹ ਤਾਂ ਜਾਂ ਤਾਂ ਲੱਕੜ ਨਾਲ ਦਿੰਦੇ ਆ ਜਾਂ ਜਿਹੜੀ ਇਹ ਚੋਂ ਗੈਸ ਨਿਕਲਦੀ ਹੈ ਉਹਦੇ ਨਾਲ ਦਿੰਦੇ ਆ।
ਇਹ ਟਾਇਰ ਮਚਾਉਂਦੇ ਉਹਦੇ ਥੱਲੇ ਜੀ।
ਟਾਇਰ ਟਾਇਰ ਤਾਂ ਰਾਅ ਮਟੀਰੀਅਲ ਹੈ ਜੀ, ਟਾਇਰ ਕਿਉਂ ਬਚਾਉਂਦੇ?
ਲੱਕੜ ਦੇ ਕਾਹਦੇ ਵਾਸਤੇ ਆਉਂਦੇ ਜੀ? ਲੱਕੜ ਦਾ ਲੱਕੜ ਸੀਗੀ ਅੰਦਰ ਜੀ?
ਲੱਕੜ ਸੀਗੀ।
ਟਾਇਰ ਦੇ ਵਿੱਚੋਂ ਤਾਂ ਤੇਲ ਕੱਢਦੇ ਜੀ।
ਕੋਈ ਪੁੱਛ ਰਿਹਾ ਨਹੀਂ, ਸਟਰੀਮ ਕਾਸ ਨਾਲ ਪੈਦਾ ਕਰਦੇ ਆ।
ਜੇ ਆਪਾਂ ਨੂੰ ਇਹ ਵੀ ਲੱਗਦਾ ਕਿਸੇ ਟਾਈਮ ਚੱਲਦੇ ਇਹਨੂੰ ਅਚਨਚੇਤ ਚੈੱਕ ਕਰ ਲੈਂਦੇ ਆ।
ਸਰ ਜਿਹੜੀ ਗੈਸ ਹੈ ਸਰ
ਐਂ ਨਹੀਂ ਸਮਝੋ ਯਾਰ, ਕਿਹੜਾ ਸਮਝ ਖੜਾ ਹੋ ਕੇ ਕਰ ਲਓ ਜਿਹੜੇ ਉਹ ਗੱਲਾਂ ਕਰਦੀਆਂ ਨੇ। ਹੌਲੀ ਬੋਲੋ ਯਾਰ।
ਸਰ ਜਿਹੜੀ ਗੈਸ ਇਹ ਕਹਿੰਦੇ ਵੀ ਬੋਇਲਰ ਨੂੰ ਚਲਾ ਹੀਟ ਕਰਨ ਵਾਸਤੇ ਦਿੰਦੇ, ਉਹ ਗੈਸ ਅੰਦਰ ਹੀ ਤਿਆਰ ਕਰਦੇ ਆ ਜਾਂ ਬਾਹਰੋਂ ਆਉਂਦੀ?
ਉਹ ਜਦੋਂ ਆਪਾਂ ਬਣਾਉਣੇ ਆ ਨਾ ਉਹਨੂੰ ਟਾਇਰ ਨੂੰ, ਜਦੋਂ ਟਾਇਰ ਤੋਂ ਕੱਢਦੇ ਆ ਤਾਂ ਟਾਇਰ ਦੇ ਵਿੱਚੋਂ ਨਿਕਲਦੀ ਹੈ, ਤੇਲ ਬਣਦਾ ਠੰਡੇ ਕਰਕੇ। ਜਿਹੜਾ ਤੇਲ ਬਣ ਗਿਆ ਠੀਕ ਹੈ, ਜਿਹੜਾ ਤੇਲ ਨਹੀਂ ਬਣ ਸਕਦਾ ਉਹ ਗੈਸ ਸਟੋਰ ਹੋ ਜਾਂਦੀ।
ਉਸ ਉਸੇ ਨਾਲ ਹੀ ਹੀਟ ਕਰਦੇ?
ਹਾਂਜੀ, ਉਸੇ ਨਾਲ ਹੀਟ ਵੀ ਹੋ ਜਾਂਦਾ।
ਜਾਂ ਲੱਕੜ ਨਾਲ ਕਰਨਗੇ?
ਹਾਂਜੀ।
ਲੱਕੜ ਦਾ ਅੰਦਰ ਹੈ ਹੀ ਨਹੀਂ ਮੇਰੇ।
ਹੈਗੀ।
ਅੱਜ ਤੱਕ
ਉਹ ਸਾਹਮਣੇ ਜਮੈਂਟ ਤੇ ਪਈ ਹੈ, ਤੁਸੀਂ ਦੇਖ ਕੇ ਵੀ ਆ ਸਕਦੇ ਹੋ।
ਉਹ ਤਾਂ ਜਦੋਂ ਫੈਕਟਰੀ ਬਣੀ ਹੈ ਜੀ ਉਦੋਂ ਹੀ ਆਈ ਹੈ ਜੀ, ਉਦੋਂ ਮੁੜ ਕੇ ਕੋਈ
ਮੈਂ ਤਿੰਨ ਚਾਰ
ਚਲੋ ਠੀਕ ਹੈ, ਮੈਂ ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ ਪਈ।
ਸਰ ਸਰ ਲਾਸਟ ਪੁਆਇੰਟ ਜੀ ਸਰ, ਇੱਕ ਲਾਸਟ ਪੁਆਇੰਟ, ਤੁਹਾਡੇ ਅਕੋਰਡਿੰਗ ਸਹੀ ਹੈ?
ਨਹੀਂ, ਮੈਂ ਇਹ ਨਹੀਂ ਕਹਿੰਦਾ।
ਬਸ ਸਾਨੂੰ ਲਾਸਟ ਪੁਆਇੰਟ ਤੁਹਾਡੇ
ਮੈਂ ਤੁਹਾਨੂੰ ਮੰਨ ਰਿਹਾ, ਮੈਂ ਆਨਸਰ ਤੁਹਾਨੂੰ ਕਹਤਾ ਵੀ ਸਮੈਲ ਮੈਨੂੰ ਪਹਿਲੀ ਵਾਰ ਚੱਲਦੀ ਹੋਈ।
ਜੇ ਇਹ ਇਹ ਸਹੀ ਨਹੀਂ ਚੱਲ ਰਹੀ ਤਾਂ ਫਿਰ ਸੀਲ ਕਰੋ ਜੀ ਇਹਨੂੰ।
ਨਹੀਂ, ਸੀਲ ਦੇ ਮੈਂ ਰਿਪੋਰਟ ਭੇਜ ਸਕਦਾ ਜੀ, ਮੇਰੇ ਕੋਲ ਸੀਲ ਦੀ ਪਾਵਰ ਨਹੀਂ ਹੈ।
ਹਾਂ।
ਹਾਂ।
ਇਹ ਤਾਂ ਸੱਤ ਰਿਪੋਰਟ ਹੀ ਭੇਜ ਸਕਦੇ ਹਾਂ ਅਸੀਂ ਕਿ ਸੀਲ ਦੀ- ਜਿਹਦੇ ਕੋਲੇ ਆਪਾਂ ਹੋ ਗਈ ਆਪਾਂ ਉਹਨਾਂ ਨਾਲ ਗੱਲ।
ਰਿਪੋਰਟ ਦੇ ਸਕਦਾ ਵੀ ਅੱਜ
ਇਹਨਾਂ ਦਿੰਦੇ ਨਾਮ ਦੱਸ ਜੀ, ਕੀ ਸ਼ੁਭ ਨਾਮ ਜੀ?
ਰਵੀਦੀਪ ਸਿੰਗਲਾ।
ਰਵੀਦੀਪ ਸਿੰਘ ਦਾ ਐਕਸ਼ਨ bathinda ਜੀ, ਪੋਲੂਸ਼ਨ ਬੋਰਡ ਜੀ।
ਹਾਂਜੀ।
ਠੀਕ ਹੈ, ਨੋਟ ਕਰਨਾ ਮਾੜਾ ਜਿਹਾ। ਆਪਾਂ ਤੁਹਾਨੂੰ ਮਿਲ ਲਾਂਗੇ ਅਸੀਂ ਸੋਥੋਂ ਰਿਪੋਰਟ ਜਿਹੜੀ ਵੀ ਹੈਗੀ ਅਸੀਂ ਲੈ ਕੋਰਟ 'ਚ ਵੀ ਅਸੀਂ
ਸਾਡੀ ਰਿਪੋਰਟ ਭੇਜ ਉਹਨਾਂ ਦੀ ਪੋਲੂਸ਼ਨ ਕਹਿੰਦੇ ਵੀ ਹੁੰਦਾ।
ਨਹੀਂ ਕੋਈ ਨਹੀਂ,
ਸਾਡੀ ਮੰਗ ਹੈ ਇਹਨੂੰ ਸੀਲ ਕੀਤੀ ਹੈ ਜਾਂ ਮਤਲਬ ਬਦਲ ਕੇ ਕੋਈ।
ਚਲੋ ਕੋਈ ਨਹੀਂ, ਮੈਂ ਤਾਂ ਰਿਪੋਰਟ ਭੇਜ
ਆਹ ਰਿਪੋਰਟ ਭੇਜ ਸਕਦੇ।
ਉਹ ਰਿਪੋਰਟ ਭੇਜ ਸਕਦੇ ਆ।
ਮੈਨੂੰ ਪਤਾ ਐਵੇਂ ਪਤਾ ਕੀ
ਡਿਸੀਜਨ ਦਾ ਅੱਗੇ ਲੈਣਾ, ਅੱਗੇ ਦਾ ਡਿਸੀਜਨ ਆ ਉਹ ਤਾਂ।
ਠੀਕ ਹੈ, ਮੈਂ ਦੋਨੇ ਚੀਜ਼ਾਂ ਲਿਖ ਦਿਓ ਅਸੀਂ ਉਸ
ਮਸ਼ੀਨਰੀ ਦਾ ਤੁਹਾਡੇ ਕਮੈਂਟ ਕਰ ਸਕਦਾ, ਮਸ਼ੀਨਰੀ ਜਿਹੜੀ ਸਾਰੀ ਚਾਹੀਦੀ ਹੈ ਉਹ ਲਵਾਈ ਹੋਈ ਹੈ।
ਨਹੀਂ, ਅਸੀਂ ਮਸ਼ੀਨਰੀ ਦਾ ਤੁਸੀਂ
ਲੱਗੀ ਵੀ ਹੋਈ ਹੈ।
ਪ੍ਰਦੂਸ਼ਣ ਮੁਸ਼ਕਲ
ਤੁਸੀਂ ਜਿਹੜਾ ਤੁਹਾਡੇ ਤੁਹਾਡੇ ਡਿਪਾਰਟਮੈਂਟ ਦਾ ਕੰਮ ਹੈ, ਤੁਸੀਂ ਉਹਨਾਂ ਲਿਖ ਦਿਓ।
ਅਸੀਂ ਤਾਂ ਸਾਨੂੰ ਇਸ ਬਾਰੇ
ਬਸ ਉਹ ਲਿਖ ਦਿੰਦੇ ਰਿਪੋਰਟ ਦੇ ਦਿਓ, ਤੁਸੀਂ ਲੈ ਲਿਓ।
ਵੀ ਸਾਡੇ ਹਾਂ।
ਕਦੋਂ ਮਿਲ ਜੂਗੀ ਸਰ?
ਮੈਂ ਤਾਂ ਉੱਪਰ ਭੇਜੂੰਗਾ ਜੀ।
ਨਹੀਂ, ਉਹ ਤਾਂ ਪਤਾ ਕੀ ਹੈ, ਇਹਦਾ ਭੇਜਿਆ ਅਫਸਰਾਂ ਨੇ ਤਾਂ ਰਿਪੋਰਟ ਦੇ ਦੂਗਾ ਵੀ ਆਹ ਕੁਛ ਹੈ ਉੱਥੇ ਆਹ ਸਥਿਤੀ ਹੈ ਬਸ।
ਆਪਾਂ ਅੰਦਰ ਤਾਂ ਬੜੇ ਨਹੀਂ।
ਉੱਥੇ ਜਾ ਕੇ ਦੇਖੋ, ਮੈਂ ਉੱਥੇ ਮਾਰਦੀ ਹੈ।
ਪਾਣੀ ਕੋਲ ਜਾ ਕੇ ਲੈ ਲਓ। ਆਪਾਂ ਕਹਿੰਦੇ ਹਾਂ ਕੱਲਾ ਸੀਵਰੇਜ ਦਾ ਪਾਣੀ ਹੈ ਨਾ, ਇੱਕ
ਤਿੰਨ ਦਿਨ ਹੋ ਗਏ ਜੀ,
ਸੀਵਰੇਜ ਕੋਲ ਲੱਗ ਲੈ ਲਓ।
ਉਹ ਸੀਵਰੇਜ ਦਿਖਾ ਸੀਵਰੇਜ ਦਿਖਾ ਲਓ।
ਹਾਂ, ਉੱਥੇ ਆ ਜਾਓ ਸਰ। ਆ ਜਾਓ ਇੱਕ ਮਿੰਟ ਸਰ, ਪ੍ਰੇਮ ਉੱਥੇ ਆ ਜਾਓ ਨਾ ਮਾੜਾ ਸੀਵਰੇਜ ਕੋਲ। ਹਾਂਜੀ।